ਸੁਪਨ ਦੋਸ਼ ਹੁੰਦਾ ਜਿਹਨੂੰ night fall ਹੁੰਦਾ ਹਨਾ, ਤੁਹਾਨੂੰ ਆਹ ਨੁਸਖਾ ਦੱਸਾਂਗੇ, ਪਹਿਲੇ ਦਿਨ ਹੀ ਸੌ ਪਰਸੈਂਟ ਰਿਜ਼ਲਟ ਮਿਲੂਗਾ, ਠੀਕ ਹੈ। ਤੇ ਇੱਕ ਹਫ਼ਤਾ ਵਰਤ ਲਿਓ, ਤੁਹਾਡੀ ਇਹ ਪ੍ਰੋਬਲਮ ਸੁਪਨ ਦੋਸ਼ ਵਾਲੀ, night fall ਵਾਲੀ ਜੜੋਂ ਖਤਮ ਹੋ ਜੂ। ਐਡੀ ਵਧੀਆ ਚੀਜ਼ ਲੈ ਕੇ ਆਏ ਆ ਆਪਾਂ, ਦੇਸੀ ਚੀਜ਼ ਹੈ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ, ਕੋਈ ਖਰਚਾ ਨਹੀਂ, ਘਰੇ ਆਪਣੀ ਰਸੋਈ 'ਚ ਪਈ ਹੈ, ਬਸ ਬਣਾਉਣ ਦੀ ਖੇਚਲ ਆ ਤੁਹਾਡੀ। ਪੰਜ ਸੱਤ ਦਿਨ ਵਰਤੋ। ਕਿੰਨੇ ਤੁਸੀਂ ਮੰਨ ਲਓ ਮੈਡੀਸਨ ਖਾ ਕੇ ਹਨਾ, ਦਵਾਈਆਂ ਲੈ ਕੇ ਥੱਕ ਗਏ, ਕੈਮੀਕਲ ਖਾ ਕੇ ਥੱਕ ਗਏ, ਪਰ ਤੁਹਾਡੀ ਇਹ ਪ੍ਰੋਬਲਮ ਨਹੀਂ ਦੂਰ ਹੋਈ। Night fall ਵਾਲੀ, ਸੁਪਨ ਦੋਸ਼ ਵਾਲੀ ਤੁਹਾਡੀ ਜਿਹੜੀ ਪ੍ਰੋਬਲਮ ਹੈ ਨਹੀਂ ਦੂਰ ਹੋਈ, ਪਰ ਅੱਜ ਆਪਾਂ ਇਹ ਤੁਹਾਡੀ ਪ੍ਰੋਬਲਮ ਜੜੋਂ ਖਤਮ ਕਰ ਦਿਆਂਗੇ। ਪਹਿਲੇ ਦਿਨ ਹੀ ਤੁਹਾਨੂੰ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲੂਗਾ। ਪੰਜ ਸੱਤ ਦਿਨ ਇਹ ਲਗਾਤਾਰ ਵਰਤ ਲਿਓ ਤਾਂ ਇੱਕ ਸੌ ਇੱਕ ਪਰਸੈਂਟ ਕੀ ਜੜੋਂ ਖਤਮ ਹੋ ਜੂ ਤੁਹਾਡੀ ਇਹ ਪ੍ਰੋਬਲਮ। ਬਹੁਤ ਹੀ ਵਧੀਆ ਦੇਸੀ ਚੀਜ਼ ਲੈ ਕੇ ਆਏ ਆ, ਕੋਈ ਵਰਤ ਸਕਦਾ ਇਹਨੂੰ ਹਨਾ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ, ਬਸ ਘਰੇ ਪਈ ਆ, ਬਣਾਉਣੀ ਤੁਹਾਨੂੰ ਦੱਸ ਦਿਆਂਗੇ। ਵੀਡੀਓ ਸੇਵ ਕਰ ਲਿਓ ਕਿਉਂਕਿ ਸਾਰੀ ਉਮਰ ਆਪਾਂ ਨੂੰ ਕੰਮ ਆਉਣ ਵਾਲੀ ਚੀਜ਼ ਹੈ ਇਹ ਹਨਾ, ਲਿਖ ਕੇ ਰੱਖ ਲਿਓ। ਜੇ ਕਿਸੇ ਆਪਣੇ ਵੀਰ ਭੈਣ ਭਰਾ ਨੂੰ ਇਹ ਪ੍ਰੋਬਲਮ ਹੈਗੀ ਆ ਨਾ ਜਾਂ ਯਾਰ ਦੋਸਤ ਨੂੰ, ਉਹਦੇ ਨਾਲ ਸ਼ੇਅਰ ਕਰੋ, ਉਹਦੀ ਪ੍ਰੋਬਲਮ ਹੈ ਜਿਹੜੀ ਉਹ ਹੱਲ ਹੋ ਜੇ। ਬਹੁਤ ਹੀ ਵਧੀਆ ਚੀਜ਼ ਲੈ ਕੇ ਆਏ ਆ। ਲਓ ਆਪਾਂ ਤੁਹਾਨੂੰ ਦੱਸਦੇ ਹਾਂ, ਕਾਪੀ ਪੈਨ ਚੱਕ ਲਓ, ਤਿੰਨ ਹੀ ਚੀਜ਼ਾਂ ਬਣਾਉਣ ਦੀ ਵਿਧੀ ਦੱਸਦੇ ਆਂ ਤੁਹਾਨੂੰ, ਸਾਰਾ ਤਰੀਕਾ ਸਮਾਰ ਕੇ ਸਮਝ ਲਿਓ ਹਨਾ। ਆਪਾਂ ਕੀ ਕਰਨਾ ਹੈ, ਇੱਕ ਚਮਚ ਤਾਂ ਸਾਬਤ ਧਨੀਆ ਲੈਣਾ, ਠੀਕ ਹੈ, ਇੱਕ ਚਮਚ ਆਪਾਂ ਲੈਣਾ ਹੈ ਜੀਰਾ ਤੇ ਇੱਕ ਚਮਚ ਆਪਾਂ ਸੌਂਫ ਲੈਣੀ ਹੈ, ਠੀਕ ਹੈ। ਤਿੰਨੇ ਚੀਜ਼ਾਂ ਨੂੰ ਤੁਸੀਂ ਮਿਕਸ ਪਾਊਡਰ ਕਰ ਲਓ ਇਹਦਾ ਹਨਾ, ਚਾਹੇ ਤਾਂ ਹਫ਼ਤੇ ਦਾ ਇਕੱਠਾ ਬਣਾ ਕੇ ਰੱਖ ਲਓ ਤੇ ਚਾਹੇ ਰੋਜ਼ ਡੇਲੀ ਬਣਾ ਲਿਆ ਕਰੋ, ਠੀਕ ਹੈ। ਕੁੱਟ ਕੇ ਇਹਨੂੰ ਤੇ ਇੱਕ ਗਲਾਸ ਪਾਣੀ 'ਚ ਭਿਉਂ ਕੇ ਰੱਖ ਦਿਓ ਦੋ ਤਿੰਨ ਘੰਟੇ ਪਹਿਲਾਂ, ਸ਼ਾਮ ਤੋਂ ਸੌਣ ਤੋਂ ਪਹਿਲਾਂ ਹਨਾ। ਤੇ ਇਹਦੇ ਵਿੱਚ ਉਬਲਦਾ ਉਬਲਦਾ ਪਾਣੀ ਪਾਉਣਾ ਗਰਮ ਗਰਮ ਤੁਸੀਂ, ਠੀਕ ਹੈ। ਗਰਮ ਗਰਮ ਪਾਣੀ ਪਾ ਲਿਓ, ਪਾਣੀ ਦੇ ਵਿੱਚ ਉਬਾਲਣਾ ਨਹੀਂ, ਗਰਮ ਗਰਮ ਪਾਣੀ ਪਾ ਲਓ ਹਨਾ। ਤੇ ਗਲਾਸ 'ਚ ਇਹ ਤਿੰਨੇ ਚੀਜ਼ਾਂ ਭਿਉਂ ਕੇ ਰੱਖ ਦੀਆਂ, ਇੱਕ ਚਮਚ ਧਨੀਆ ਸਾਬਤ, ਇੱਕ ਚਮਚ ਜੀਰਾ ਤੇ ਇੱਕ ਚਮਚ ਸੌਂਫ ਹਨਾ। ਤੇ ਇਹ ਤੁਸੀਂ ਭਿਉਂ ਕੇ ਰੱਖ ਦਿਓ ਤੇ ਉਦੋਂ ਬਾਅਦ ਤੁਸੀਂ ਜਦੋਂ ਸੌਣ ਲੱਗੇ ਇਹ ਗਲਾਸ ਹੈ ਜਿਹੜਾ ਪਾਣੀ ਆਪਣਾ ਬਣ ਗਿਆ, ਛਾਣ ਕੇ ਪੁਣ ਕੇ ਸਮਾਰ ਕੇ ਪੀ ਲਓ, ਤਾਂ ਤੁਸੀਂ ਪਹਿਲੇ ਦਿਨ ਹੀ ਤੁਹਾਨੂੰ ਰਿਜ਼ਲਟ ਮਿਲੂ। ਜੇ ਨਾ ਮਿਲਿਆ ਤਾਂ ਕਹਿ ਦਿਓ, ਠੀਕ ਹੈ। ਲਗਾਤਾਰ ਹਫਤਾ ਵਰਤ ਲਿਓ, ਤੁਹਾਡੀ ਇਹ ਪ੍ਰੋਬਲਮ ਹੈ ਸੁਪਨ ਦੋਸ਼ ਵਾਲੀ, night fall ਵਾਲੀ ਪ੍ਰੋਬਲਮ ਜੜੋਂ ਖਤਮ ਹੋ ਜੂ। ਐਡੀ ਵਧੀਆ ਚੀਜ਼ ਹੈ, ਦੇਸੀ ਚੀਜ਼ ਹੈ। ਕਿੰਨੀਆਂ ਤੁਸੀਂ ਦਵਾਈਆਂ ਡਾਕਟਰਾਂ ਕੋਲੇ ਜਾ ਜਾ ਕੇ ਥੱਕ ਗਏ ਹਨਾ, ਕੁਝ ਮਰਜ਼ੀ ਕਰਕੇ ਥੱਕ ਗਏ, ਪਰ ਆਹ ਤੁਹਾਨੂੰ ਨੁਸਖਾ ਪਹਿਲੇ ਦਿਨ ਹੀ ਰਿਜ਼ਲਟ ਦੇਊਗਾ ਹਨਾ। ਬਹੁਤ ਹੀ ਵਧੀਆ ਚੀਜ਼ ਹੈ, ਦੇਸੀ ਚੀਜ਼ ਹੈ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ, ਵਰਤੋਂਗੇ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲੂਗਾ, ਠੀਕ ਹੈ। ਤੇ ਜਿਵੇਂ ਤੁਸੀਂ ਆਖਿਆ ਉਵੇਂ ਤਰੀਕੇ ਨਾਲ ਹੀ ਵਰਤਣਾ ਲਗਾਤਾਰ, ਠੀਕ ਹੈ। ਤਾਂ ਦੁਬਾਰੇ ਫੇਰ ਰਿਪੀਟ ਕਰ ਦਿੰਦੇ ਹਾਂ, ਜੇ ਕਿਸੇ ਵੀਰ ਭੈਣ ਭਰਾ ਨੂੰ ਸੁਪਨ ਦੋਸ਼, night fall ਦੀ ਪ੍ਰੋਬਲਮ ਹੈ, ਤੁਸੀਂ ਦਵਾਈਆਂ ਲੈ ਕੇ ਥੱਕ ਗਏ, ਹਟੀ ਨਹੀਂ ਹਨਾ, ਬਹੁਤ ਡਾਕਟਰਾਂ ਕੋਲੇ ਜਾ ਕੇ ਥੱਕ ਗਏ, ਪਰ ਆਹ ਤੁਹਾਨੂੰ ਨੁਸਖਾ ਜਿਹੜਾ ਆਪਾਂ ਦੱਸਾਂਗੇ ਪਹਿਲੇ ਦਿਨ ਹੀ ਰਿਜ਼ਲਟ ਦੇਊਗਾ। ਲਗਾਤਾਰ ਹਫਤਾ ਵਰਤ ਲਿਓ ਤਾਂ ਤੁਹਾਡੀ ਇਹ ਪ੍ਰੋਬਲਮ ਜੜੋਂ ਖਤਮ ਹੋ ਜੂ। ਜੇ ਕਿਸੇ ਤੁਹਾਡੇ ਯਾਰ ਦੋਸਤ ਨੂੰ, ਵੀਰ ਭੈਣ ਭਰਾ ਨੂੰ ਇਹ ਪ੍ਰੋਬਲਮ ਹੈਗੀ ਹੈ, ਇਸ ਪ੍ਰੋਬਲਮ ਤੋਂ ਪਰੇਸ਼ਾਨ ਹੈ, ਤਾਂ ਉਹਦੇ ਨਾਲ ਇਹ ਵੀਡੀਓ ਸ਼ੇਅਰ ਕਰੋ ਤਾਂ ਉਹਦੀ ਸਮੱਸਿਆ ਦਾ ਹੱਲ ਹੋ ਜੇ ਹਨਾ।
ਬਹੁਤ ਹੀ ਵਧੀਆ ਚੀਜ਼ ਹੈ, ਦੇਸੀ ਚੀਜ਼ ਹੈ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ। ਦੁਬਾਰੇ ਫਿਰ ਆਪਾਂ ਇੱਕ ਵਾਰੀ ਸਾਰੀਆਂ ਚੀਜ਼ਾਂ ਦੱਸ ਦਿੰਦੇ ਹਾਂ। ਆਪਾਂ ਕੀ ਕਰਨਾ, ਇੱਕ ਚਮਚ ਤਾਂ ਆਪਾਂ ਲੈਣਾ ਸਾਬਤ ਧਨੀਏ ਦਾ, ਠੀਕ ਹੈ, ਇੱਕ ਚਮਚ ਆਪਾਂ ਲੈਣਾ ਸੌਂਫ, ਇੱਕ ਚਮਚ ਜੀਰਾ, ਤਿੰਨੇ ਚੀਜ਼ਾਂ ਇੱਕ ਇੱਕ ਚਮਚ ਲੈਣੀਆਂ। ਇਹਨਾਂ ਨੂੰ ਚਾਹੇ ਤਾਂ ਪਹਿਲਾਂ ਪਾਊਡਰ ਬਣਾ ਲਓ, ਚਾਹੇ ਹਫ਼ਤੇ ਦਾ ਸਮਾਨ ਤੁਸੀਂ ਇਕੱਠਾ ਲਿਆਓ ਪੰਸਾਰੀ ਤੋਂ, ਵੈਸੇ ਆਪਣੇ ਘਰੇ ਹੀ ਪਿਆ ਹੁੰਦਾ ਹੈ ਨਾ, ਅਤੇ ਚਾਹੇ ਹਫ਼ਤੇ ਦਾ ਬਣਾ ਕੇ ਡੱਬੀ 'ਚ ਪਾ ਕੇ ਰੱਖ ਲਓ, ਚਾਹੇ ਰੋਜ਼ ਇੰਨਾ ਸਮਾਨ ਤਿੰਨੇ ਚੀਜ਼ਾਂ ਕੁੱਟ ਕੇ ਇੱਕ ਗਲਾਸ ਪਾਣੀ 'ਚ ਉੱਤੋਂ ਗਰਮ ਗਰਮ ਪਾਣੀ ਪਾਉਣਾ, ਤਾਂ ਉਹਨੂੰ ਦੋ ਤਿੰਨ ਘੰਟਿਆਂ ਵਾਸਤੇ ਰੱਖ ਦਿਓ। ਸ਼ਾਮ ਨੂੰ ਪੈਣ ਲੱਗੇ ਤੁਸੀਂ ਇਸ ਪਾਣੀ ਨੂੰ ਛਾਣ ਕੇ ਪੁਣ ਕੇ ਪੀ ਲਓ, ਤਾਂ ਪਹਿਲੇ ਦਿਨ ਹੀ ਤੁਹਾਨੂੰ ਸੌ ਪਰਸੈਂਟ ਰਿਜ਼ਲਟ ਮਿਲ ਜੂਗਾ। ਲਗਾਤਾਰ ਹਫ਼ਤਾ ਕਰ ਲਿਓ ਇਹ ਨੁਕਤਾ, ਤਾਂ ਤੁਹਾਡੀ ਜਿਹੜੀ ਇਹ ਸੁਪਨ ਦੋਸ਼ night fall ਵਾਲੀ ਸਮੱਸਿਆ ਹੈ ਜੜੋਂ ਖਤਮ ਹੋ ਜੂ। ਐਡੀ ਵਧੀਆ ਚੀਜ਼ ਹੈ, ਦੇਸੀ ਚੀਜ਼ ਹੈ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ। ਵਰਤੋਂਗੇ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲੂ ਤੁਹਾਨੂੰ ਆਪ ਨੂੰ ਆ, ਤੁਹਾਡੇ ਯਾਰ ਦੋਸਤ ਨੂੰ, ਭਰਾ ਨੂੰ, ਮਿੱਤਰ ਨੂੰ, ਕਿਸੇ ਨੂੰ ਵੀ ਹੈ, ਉਹਦੇ ਨਾਲ ਇਹ ਵੀਡੀਓ ਸ਼ੇਅਰ ਕਰੋ, ਕਿਸੇ ਦੀ ਪ੍ਰੋਬਲਮ ਹੱਲ ਹੋ ਜੂਗੀ। ਬਹੁਤ ਵਧੀਆ ਚੀਜ਼ ਹੈ, ਵਰਤੋ, ਰਿਜ਼ਲਟ ਇੱਕ ਸੌ ਇੱਕ ਪਰਸੈਂਟ ਮਿਲੂ। ਓਕੇ ਜੀ।